ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਸਵੇਰ ਦੇ ਸਮੇਂ ਤੋਂ ਹੀ ਪੰਜਾਬ ਦੇ ਪੂਰਬੀ ਇਲਾਕੇ ਦੇ ਕੁਝ ਕੁ ਹਿੱਸਿਆਂ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਸੀ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਸਾਫ਼ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਇਹ ਇਲਾਕੇ, ਜਿਹਦੇ ਵਿੱਚ ਹੁਸ਼ਿਆਰਪੁਰ ਤੋਂ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਕੁਛ ਕੁ ਹਿੱਸਾ ਕਪੂਰਥਲੇ ਦਾ, ਕੁਛ ਜਲੰਧਰ ਦਾ, ਕੁਛ ਅੰਮ੍ਰਿਤਸਰ ਦਾ, ਕੁਛ ਮੋਗੇ ਦਾ, ਕੁਛ ਲੁਧਿਆਣੇ ਦਾ, ਇਹਦੇ ਵਿੱਚ ਬੱਦਲਵਾਈ ਹਲੇ ਵੀ ਬਣੀ ਹੋਈ ਹੈ। ਅਤੇ ਹੇਠਲੇ ਪਾਸੇ ਸੰਗਰੂਰ, ਪਟਿਆਲੇ ਦੇ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ, ਮੋਹਾਲੀ 'ਚ, ਰੂਪਨਗਰ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਮੁਕਤਸਰ ਸਾਹਿਬ ਤੋਂ ਹੁੰਦੀ ਹੋਈ ਬਠਿੰਡੇ ਦੇ ਵਿੱਚ ਅਤੇ ਬਰਨਾਲੇ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਵੱਖ ਵੱਖ ਹਿੱਸਿਆਂ ਵਿੱਚ ਵੱਖ ਵੱਖ ਤਰੀਕੇ ਦੀ ਬੱਦਲਵਾਈ ਹੋਣ ਕਾਰਨ ਮੌਸਮ ਇੱਕੋ ਜਿਹਾ ਨਹੀਂ ਹੈ ਅਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਮੌਸਮ ਠੀਕ ਹੈ, ਕੜਾਕੇ ਦੀ ਧੁੱਪ ਦੇਖਣ ਨੂੰ ਮਿਲ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਦੁਪਹਿਰ ਸਮੇਂ ਕੜਾਕੇ ਦੀ ਧੁੱਪ ਪੈਣ ਕਾਰਨ ਤਾਪਮਾਨ ਜਿਹੜਾ ਕਾਫੀ ਵਧੇ ਹੋਏ ਸੀ, ਪੈਂਤੀ ਤੋਂ ਉਹ ਨੇੜੇ ਤੇੜੇ ਦੇ ਹੀ ਤਾਪਮਾਨ ਦੇਖਣ ਨੂੰ ਮਿਲੇ। ਆਉਂਦੇ ਪੰਜ ਚਾਰ ਘੰਟੇ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਜਿਹੜੇ ਮੇਨ ਤੌਰ 'ਤੇ ਅਗਰ ਗੱਲ ਕਰੀ ਜਾਵੇ ਤਾਂ ਇਹ ਵਾਲੇ ਇਲਾਕੇ ਹਨ ਜਿਨ੍ਹਾਂ ਵਿੱਚ ਮੈਂ ਤੁਹਾਨੂੰ ਦਿਖਾਵਾਂ ਤਾਂ ਮੇਨ ਤੌਰ 'ਤੇ ਇਹ ਵਾਲੇ ਇਲਾਕੇ, ਇਹਨਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਮੀਂਹ ਦੇ ਹਨੇਰੀ ਦੇ ਉਮੀਦ ਆ ਸਕਦੀ ਹੈ, ਪਰ ਬਾਕੀ ਇਲਾਕੇ ਵਿੱਚ ਕਿਤੇ ਵੀ ਬੱਦਲਵਾਈ ਦੀ ਉਮੀਦ ਨਾ ਹੋਣ ਕਾਰਨ ਮੀਂਹ ਦੀ ਸੰਭਾਵਨਾ ਨਹੀਂ ਹੈ। ਸੰਗਰੂਰ, ਪਟਿਆਲੇ ਦੀ ਗੱਲ ਕੀਤੀ ਜਾਵੇ, ਸਿਸਟਮ ਹੌਲੀ ਹੌਲੀ ਕਮਜ਼ੋਰ ਪੈ ਰਿਹਾ ਹੈ। ਆਉਂਦੇ ਚਾਰ ਪੰਜ ਘੰਟੇ ਵਿੱਚ ਬੱਦਲਵਾਈ ਨਾਲ ਥੋੜ੍ਹੀ ਬਹੁਤੀ ਬੂੰਦਾਬਾਂਦੀ ਹੋਣ ਤੋਂ ਬਾਅਦ ਇਹ ਸਿਸਟਮ ਕਮਜ਼ੋਰ ਹੋ ਜਾਵੇਗਾ। ਕੋਈ ਵੱਡੀ ਕਾਰਵਾਈ ਹੁੰਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ, ਜਿਸ ਦੇ ਸਿੱਟੇ ਵਜੋਂ ਸਾਨੂੰ ਕੋਈ ਵੱਡੀ ਉਮੀਦ ਨਹੀਂ ਜਾਗ ਰਹੀ ਕਿ ਕੋਈ ਭਾਰੀ ਮੀਂਹ ਹੋ ਸਕਦਾ। ਬਾਕੀ ਹਾਂ, ਰਾਤ ਦੇ ਸਮੇਂ ਥੋੜ੍ਹੇ ਬਹੁਤੇ ਉਮੀਦ ਜਾਗ ਰਹੀ ਹੈ ਕਿ ਕੁਝ ਪੱਛਮੀ ਇਲਾਕੇ ਵੱਲ ਮੌਸਮ ਸਾਫ਼ ਹੈ, ਪਰ ਪੂਰਬੀ ਇਲਾਕੇ ਵਿੱਚ ਸਿਸਟਮ ਬਣ ਰਹੇ ਨੇ ਅਤੇ ਪੂਰਬੀ ਸਿਸਟਮ ਹੌਲੀ ਹੌਲੀ ਪੰਜਾਬ ਵੱਲ ਕੂਚ ਕਰਨਗੇ ਅਤੇ ਮੀਂਹ ਦੀ ਸੰਭਾਵਨਾਵਾਂ ਆਉਂਦੇ ਦਿਨਾਂ ਵਿੱਚ ਬਣਦੀ ਦਿਖਾਈ ਦੇ ਰਹੀ ਹੈ ਅਤੇ ਉਹ ਸੰਭਾਵਨਾਵਾਂ ਰਾਤ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।